I'm sorry. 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 i ਜੋ ਕੋ ਦੀ ਪ੍ਰਮਾਤਮਾ ਦੇ ਘਰ ਦੇ ਵਿੱਚ ਬਹੁਤ ਮਸਤਕ ਹੋਏ ਆਂ ਔਰ ਅਰਦਾਸ ਬੈਂਕ ਦੀ ਕੀਤੀ ਸਭਣਾ ਦੇ ਭੜੇ ਦੀ ਔਰ ਅਰਦਾਸ ਬੈਂਕ ਦੀ ਕੀਤੀ ਪ੍ਰਮਾਤਮਾ ਕਿ ਜਿਹੜਾ ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਫਲ ਹੋਵੇ ਔਰ ਸਭਣਾ ਤੇ ਮੇਰੇ ਭਰਾ ਹੱਥ ਰੱਖਣ ਔਰ ਅਸੀਂ ਲੋਕ ਬੇਸ਼ਕਾਮ ਦੀ ਸੇਵਾ ਕਰ ਸਕੀਏ ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈਏ ਤੋਂ ਪ੍ਰਮਾਤਮਾ ਸਭਣਾ ਦਾ ਭਲਾ ਕਰੇ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪਨ ਹੋਵੇ ਇਹ ਨਗਰੀ ਪ੍ਰਮਾਤਮਾ ਦੀ ਨਗਰੀ ਹੈ ਇਹ ਕਾਇਨਾਤ ਪ੍ਰਮਾਤਮਾ ਦੀ ਹੈ ਉਹਨਾਂ ਅਗੇ ਹੀ ਅਰਦਾਸ ਕੀਤੀ ਹੈ ਸਭ ਦਾ ਭਲਾ